ਪਤਰੋਂ ਗੱਡੀ ਆਈ ਰੰਗਲੇ ਰੋਡ ਤੋਂ ਸ਼ਾਵਣਾ ਪੀਤੀ ਦੀ ਬੜੀ ਤੇਜ਼ ਆਈ ਪਹਿਲੇ ਥੜੇ ਭੰਨੇ ਆ ਉਸ ਤੋਂ ਬਾਅਦ ਟੋੜਦੇ ਆ ਗੰਬੇ 'ਚ ਵਜੇ ਬਾਅਦ ਵਿੱਚ ਰੇੜੀ ਦੇ ਵਿੱਚ ਮਾਰੀ ਆ ਰੇੜੀ ਭੰਨੇ ਨੂੰ ਕਿਤੇ ਵਾਂ ਬਾਅਦ ਵਿੱਚ ਇਹ ਤਾਂ ਦਾਰੂ ਪੀਤਾ ਦਾ ਇਹਨਾਂ ਤੇ ਵੀ ਸੱਟਾਂ ਲੱਗੀਆਂ ਮੈਨੂੰ ਖੜਾ ਕੇ ਸੁਣਾਇਆ ਅੰਦਰ ਤੇ ਮੈਂ ਤੁਹਾਡੇ ਦੇਖਿਆ ਵੀ ਪਤਾ ਨਹੀਂ ਕੀ ਹੋ ਗਿਆ ਕੋਈ ਮਿਲਗਾ ਇੱਕ ਸਵੇਰ ਇੱਕ ਦਾ ਟਾਈਮ ਸੀ ਤੇ ਮੈਂ ਬਾਹਰ ਆਇਆ ਦੇਖਿਆ ਦੇ ਇੱਥੇ ਖਲਗੜ ਬੜੀ ਇਕੱਠੀ ਹੋਈ ਤੇ ਗੱਡੀ ਇੱਥੇ ਭੱਜੀ ਦੀ ਪਈ ਵੀ ਦੇ ਨਾਲ ਇਹ ਇਤੋਂ ਜੋ ਗੱਡੀ ਨਿਕਲੀ ਰਹੀ ਆ ਮੈਂ ਦੇਖਿਆ ਸਾਰਾ ਸੀਨ ਮੋਕੇ ਦੇ ਜਿਹੜਾ ਹੋਇਆਦਾ ਜੀ ਇਹ ਤਾਂ ਨਹੀਂ ਦੇਖਿਆ ਵੀ ਪੜੋ ਆ ਲੇਕਿਨ ਹੋਇਆਦਾ ਦੇਖਿਆ ਮੈਂ ਪਬਲਿਕ ਨੇ ਦੱਸਿਆ ਕਿ ਤੇਰੀ ਜਿਹੜੀ ਗੱਡੀ ਭੰਨ ਕੇ ਗਈ ਆ ਰਿਆਵਣਾ ਪੀਤੀ ਦੀ ਪੱਟਰ ਹੋ ਗਿਆ ਤੇ ਮੁਲਾਜ਼ਮ ਉੱਤੇ ਆਗੇ ਕਰਨਲ ਸਿੰਘ ਉਹਨਾਂ ਨੇ ਆਗੇ ਉਹਨਾਂ ਦੀ ਆਰਸੀ ਲੈ ਲਈ ਆ ਜੋ ਗੱਡੀ ਜਿਹੜੀ ਆ ਟਰੈਕਟਰ ਦੇ ਨਾਲ ਬੰਨ ਕੇ ਉਹ ਕਰ ਲੈ ਗਿਆ ਮੈਨੂੰ ਬੱਬੀ ਕਹਿੰਦੇ ਗਦਾ ਪੁੱਛ ਕੀ ਹੋਇਆ ਇਹ ਹੋਇਆ ਜੀ ਇਤੋਂ ਗੱਡੀ ਆ ਜੀ ਰੰਗਲੇ ਰੋਡ ਤੋਂ ਸ਼ਾਵਣਾ ਪੀਤੀ ਦੀ ਬੜੀ ਤੇਜ਼ ਆਈ ਪਹਿਲੇ ਥੜੇ ਭੰਨੇ ਆ ਉਸ ਤੋਂ ਬਾਅਦ ਤੋੜਦੇ ਆ ਗੰਬੇ ਚ ਵਜੀ ਬਾਅਦ ਵਿੱਚ ਰੇੜੀ ਦੇ ਵਿੱਚ ਮਾਰੀ ਆ ਰੇੜੀ ਭੰਨੇ ਭੂਨ ਕਿਤੇ ਵਾਂ ਬਾਅਦ ਵਿੱਚ ਇਹਨਾਂ दारू ਪੀਤਾ ਦਾ ਇਹਨਾਂ ਦੇ ਵਿੱਚ ਸੱਟਾਂ ਲੱਗੀਆਂ 6 ਵਜੇ ਫੋਨ ਗਿਆ ਜੀ 6 ਵਜੇ ਮੈਂ ਆਇਆ ਤੇ ਅੱਗੇ ਰੇੜੀ ਗਿੱਲਰੀ ਦੀ ਬਾਅਦ ਵਿੱਚ ਮੈਨੂੰ ਮੁਲਾਜ਼ਮ ਨੇ ਪਬਲਿਕ ਨੇ ਦੱਸਿਆ ਕਿ ਤੇਰੀ ਰੇੜੀ ਗੱਡੀ ਭੰਨ ਕੇ ਗਈ ਆ ਸ਼ਾਵਣਾ ਪੀਤੀ ਦੀ ਫੱਟਰ ਹੋ ਗਿਆ ਤੇ ਮੁਲਾਜ਼ਮ ਉੱਥੇ ਆ ਗਏ ਕਰਨੈਲ ਸਿੰਘ ਉਹਨਾਂ ਨੇ ਆ ਕੇ ਉਹਨਾਂ ਦੀ ਆਰਸੀ ਲੈ ਲਈ ਆ ਤੇ ਉਹ ਗੱਡੀ ਜਿਹੜੀ ਹੈ ਟਰੈਕਟਰ ਦੇ ਨਾਲ ਬੰਨ ਕੇ ਉਹ ਘਰ ਲੈ ਗਈ ਆ ਸਿਟੀ ਕਿਉਂ ਨਹੀਂ ਲਾਈ ਗਈ ਐਕਸੀਡੈਂਟ ਹੋ ਸਾਨੂੰ ਢੀਕਦੇ ਸਾਨੂੰ ਪਤਾ ਲੱਗਦਾ ਵੀ ਧੀਗਾ ਦੀ ਜਿਹੜੀ ਗੱਡੀ ਵੱਜੀ ਆ ਦੇਖੋ ਇੱਥੇ 10 15 ਬੰਦੇ ਮਰ ਜਾਂਦੇ ਕੌਣ ਜ਼ਿੰਮੇਵਾਰ ਹੈ ਇਹ ਦੇਖੋ ਪਬਲਿਕ ਆ ਸਾਰੀ ਇੱਥੇ ਟੁੰਦੀ ਆ ਕਿੰਨੇ ਵਜੇ ਦੀ ਗੱਲ ਆ ਇਹ 12 12:30 ਵਜੇ ਦੀ ਗੱਲ ਆ ਜੀ ਇੱਥੇ ਦੁਨੀਆ ਕੁੰਦੀ ਆ ਤੁਹਾਡਾ ਕਿੰਨਾ ਨੁਕਸਾਨ ਹੋਇਆ ਮੇਰਾ ਜੀ 30000 ਰੁਪਏ ਦਾ ਨੁਕਸਾਨ ਆ ਗਾਵਾ ਕੀ ਕੁਛ ਲਿਆ ਇਹ ਦੇਖੋ ਸਾਰੀ ਰੇੜੀ ਤੋੜਤੀ ਉਹਨੇ ਹੋਰ ਕੀ ਕੀ ਹੋਰ ਆ ਦੇਖੋ ਥੜੇ ਥੁੜੇ ਪੰਤੇ ਸਾਰੇ ਇੱਕ ਮੈਂ ਵਿਹਲਾ ਹੋ ਗਿਆ ਕੀ ਮੰਗਤ ਹੈ ਮੰਗਿਆ ਵੀ ਮੈਂ ਵਿਹਲਾ ਹੋ ਗਿਆ ਕਾਹ ਸੇਰਦਾ ਸਾਰੀ ਢਾੜੀ ਵਿਹਲਾ ਬੈਠਾ ਦ ਮੈਂ ਮੰਗੂ ਇਹ ਕਰਨਾ ਵੀ ਇਹਨਾਂ ਨੂੰ ਨਾਥੇ ਪਾਈ ਜਾਏ ਕਿ ਆ ਜਿਹੜੇ ਬੰਦੇ ਮਰ ਜਾਂਦੇ ਤੇ ਇਹ ਜੂਵੇਂ ਮਾਰਿਆ ਹੀ ਇੰਨੀ ਤੇਜ਼ ਗੱਡੀ ਚਲਾਨੀ ਚਾਹੀਦੀ ਆ ਰੋਜ਼ਾਰ ਤੁਹਾਡਾ ਤਾਂ ਕੰਮ ਹੋ ਗਿਆ ਸਾਡਾ ਰਿਕਾ ਮੈਂ ਵਿਹਲਾ ਬੈਠਾ ਦਸੇਰਦਾ ਹੀ ਤੇ ਪਤਾ ਨਹੀਂ ਕਿੰਨੇ ਦਿਨ ਬੈਣਾ ਜੀ ਤੇ ਮੈਂ ਦੋ ਤਿੰਨ ਵਾਰੀ ਗਿਆ ਤੇ ਮੈਨੂੰ ਕੋਈ ਹਿਸਾਬ ਨਹੀਂ ਮਿਲਿਆ ਜੀ ਮੈਨੂੰ ਖੜਾ ਕੇ ਸੁਣਾਇਆ ਅੰਦਰ ਤੇ ਮੈਂ ਸੁਣ ਦੇਖਿਆ ਵੀ ਪਤਾ ਨਹੀਂ ਕੀ ਹੋ ਗਿਆ ਕੋਈ ਮਿਰਗਾ ਇੱਕ ਸਵੇਰ ਇੱਕ ਦਾ ਟਾਈਮ ਸੀ ਤੇ ਮੈਂ ਬਾਹਰ ਆਇਆ ਦੇਖਿਆ ਤੇ ਇੱਥੇ ਖਲਗੜ ਬੜੀ ਇਕੱਠੀ ਹੋਈ ਤੇ ਗੱਡੀ ਇੱਥੇ ਭੱਜੀ ਦੀ ਪਈ ਦੀ ਤੇ ਨਾਲ ਹੀ ਇਥੋਂ ਜੋ ਗੱਡੀ ਨਿਕਲੀ ਦੀ ਮੈਂ ਦੇਖਿਆ ਸਾਰਾ ਸੀਨ ਮੌਕੇ ਦੇ ਜਿਹੜਾ ਹੋਇਦਾ ਸੀ ਇਹ ਤਾਂ ਨਹੀਂ ਦੇਖਿਆ ਵੀ ਕਦੋਂ ਆ ਲੇਕਿਨ ਹੋਇਦਾ ਦੇਖਿਆ ਮੈਂ ਤੇ ਆਣ ਕੇ ਦੇਖਿਆ ਤੇ ਇਹ ਰੇੜੀ ਦਾ ਸਿਸਟਮ ਜਿਹੜਾ ਇਹ ਸਾਰਾ ਹੀ ਬੜਾ ਖਰਾਬ ਹੋਇਦਾ ਸੀ ਤੇ ਉਹ ਉਹ ਕਹਿਣ ਲੱਗੋ ਸਾਡਾ ਰੇੜੀ ਨਾਲ ਕੋਈ ਮਤਲਬ ਹੀ ਨਹੀਂ ਆਇਆ ਵੀ ਮੈਂ ਵੀ ਰੇੜੀ ਦਾ ਮਤਲਬ ਜਿਹੜਾ ਇਹ ਰੋਜ਼ ਰੇੜੀ ਲਾਉਂਦਾ ਮੈਂ ਕਹਾਂ ਰੋਜ਼ ਐਂ ਪਾਣੀ ਪੋਣੀ ਉਹ ਲੋਕ ਪੀਂਦੇ ਪੁੰਂਦੀਆਂ ਸਾਰੇ ਪੁਸ ਮਲਾਜੇ ਪੀਂਦੇ ਨਾ ਤੇ ਮੈਂ ਵੀ ਇਹ ਉਹ ਆਪੋ ਚੋੜ ਬਣ ਕੇ ਛੱਡ ਕੇ ਤੇ ਇਹ ਮੈਂ ਗੱਲ ਆਖੀ ਐਵੇਂ ਆਖਾ ਤੇ ਬਾਕੀ ਫਿਰ ਉਹ ਬੜੇ ਲਗੇ ਕਰਨ ਦੇ ਮੇਰੇ ਕਿਹੜੀ ਗੱਡੀ ਸੀ ਤੇ ਕਿੰਨੇ ਜਣੇ ਸੀ ਤੇ ਵਾਈਟ ਗੱਡੀ ਸੀ ਵਾਈਟ ਇਹ ਜਣੇ ਵਿੱਚ ਇਹ ਵੇਚ ਵੇਚ ਦਾ ਬਾਹਰ ਹੀ ਸਾਰੇ ਪਿੰਡਾਂ ਦੇ ਵਿੱਚ ਥੋੜਾ ਬੈਠਾਦਾ ਕੋਈ ਪੰਜ ਬੰਦੇ ਸੀ ਪੰਜ ਮਾ ਵੇ ਬਾਹਰ ਨੇ ਵਾਰੀ ਪਰਿੰਡੇ ਦੇਾਰੇ ਬਾਕੀ ਇਦਾਂ ਹੋਰ ਗੱਡੀਆਂ ਬੜੀਆਂ ਇਕੱਠੀਆਂ ਹੋਈਆਂ ਨੇ ਉਹਦੇ ਜੋ ਨਾ ਪਤਾ ਨਹੀਂ ਕੀ ਕਰਦੇ ਕੀ ਨਹੀਂ ਰੱਬ ਜਾਣੇ ਪਰ ਪੁਲਿਸ ਵਾਲੇ ਨੇ ਇਸ ਗੱਲ ਆਖੀ ਵੀ ਕੋਈ ਗੱਲ ਨਹੀਂ ਸਭ ਕੁਝ ਠੀਕ ਹੋ ਜਾਏਗਾ ਪਰ ਤੁਸੀਂ ਤੁਹਾਡੇ ਵਿੱਚ ਚਲੋ ਬਚਾਓ ਹੋ ਗਿਆ ਕੋਈ ਜੀ ਨਹੀਂ ਐਕਸਪਾਇਰ ਹੋਇਆ ਵੀ ਪੁਲਿਸ ਵਾਲਿਆਂ ਨੇ ਕੋਈ ਕਾਰਵਾਈ ਕੀਤੀ ਗੱਡੀ ਵਾਲਿਆਂ ਤੇ ਹਾਂ ਉਹਨਾਂ ਮੁੰਗੇ ਜਿਹੜੇ ਉਹਨਾਂ ਦੇ ਕਾਗਜ਼ ਪੱਤਰ ਹੀ ਲੈ ਗਏ ਹੀ ਹੋ ਹਾਂ ਕਾਗਜ਼ ਪੱਤਰ ਲੈ ਗਏ ਹਾਂ ਕਾਗਜ਼ ਪੱਤਰ ਲੈ ਗਏ ਗੱਡੀ ਨਹੀਂ ਖੜੀ ਤੇ ਗੱਡੀ ਉਹਨਾਂ ਫਿਰ ਆ ਵੀ ਉਹਨਾਂ ਦੱਸਿਆ ਵੀ ਤੁਸੀਂ ਜਾ ਕੇ ਤਾਂ ਅੱਗੇ ਤੇ ਗੱਡੀ ਬਰਖਾ ਬਣਾ ਜੋ ਇਹ ਗੱਲ ਆਖੀ ਉਹਨਾਂ ਨੇ ਗੱਡੀ ਕਿੰਨੇ ਦਾ ਨੁਕਸਾਨੀ ਗਈ ਨਹੀਂ ਗੱਡੀ ਦਾ ਨੁਕਸਾਨ ਮੈਂ ਦੇਖਿਆ ਕਾਫੀ ਹੋਇਆ ਦਾ ਅਗਲਾ ਜਿਹੜਾ ਨਾ ਬੰਪਰ ਉਹ ਵੀ ਬਿਲਕੁਲ ਟੁੱਟ ਕੇ ਅੱਗੇ ਪੈ ਗਿਆ ਸੀ ਤੇ ਨੰਬਰ 2 ਆ ਵੀ ਉਹ ਇਹਨਾਂ ਦਾ ਤਿੰਨ ਚੱਕਾ ਨਹੀਂ ਚੱਕਾ ਲੱੱਗ ਕੇ ਦਾ ਅਗਲਾ ਅਗਲਾ ਚੱਕਾ ਤੇ ਪਿਛਲੇ ਪਾਸੇ ਵੀ ਗੱਡੀ ਟੁੱਟੀ ਦੀ ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਪਿਛਲੇ ਪਾਸੇ ਕਿੱਦਾਂ ਟੁੱ ਇਹ ਬੜੀ ਔਖੀ ਗੱਲ ਹੈ। ਬਹਿ ਕੇ ਬਜੀ ਤੇ ਵਾਹ ਬਸ ਇਹ ਗੱਜੇ ਦੀ ਰਾਤ 1 ਵਜੇ ਦੇ ਕਰੀਬ ਇੱਕ ਹਾਂਡਾ ਅਮੇਜ ਗੱਡੀ ਨੰਬਰੀ PB 30/6888 ਤੇ ਇਹ ਰਾਤ ਡਰਾਈਵਰ ਨੂੰ ਨੀਂਦ ਆਣ ਦੀ ਵਜ੍ਹਾ ਕਰਕੇ ਡਿਵਾਈਡਰ ਨਾਲ ਵੱਜ ਕੇ ਤੇ ਮਾਜਨ ਛੋਡੇ ਵਾਲਾ ਤੇ ਉਦੀ ਰੇਨ ਜਾ ਕੇ ਟਕਰਾ ਗਈ ਸੀਗੀ। ਤੇ ਮੌਕੇ ਤੇ ਫਿਰ ਅਸੀਂ ਪੁੱਜ ਕੇ ਪੀਸੀਆਰ ਪੁੱਜ ਕੇ ਤੇ ਜਿਹੜੇ ਉਹਨੂੰ ਗੱਡੀ ਨਿਓਂ ਕਿ ਸਾਈਡ ਤੇ ਕਰਾਇਆ ਤੇ ਹੁਣ ਅਸੀਂ ਉਹਨਾਂ ਨੂੰ ਬੁਲਾਇਆ ਹੈਗਾ ਦੋਨਾਂ ਪਾਰਟੀਆਂ ਨੂੰ ਵੀ ਜੋ ਕਹਿੰਦੇ ਵੀ ਰਾਤ ਨੂੰ ਕਹਿੰਦੇ ਸੀ ਵੀ ਇਹ ਹਿੰਗ ਇਹ ਜਿਹੜਾ ਹਰਿੜੇ ਦਾ ਨੁਕਸਾਨ ਆਇਆ ਹੈ ਪਰ ਨੂੰ ਤਿਆਰ ਆ ਗਿਆ ਤੇ ਜੇ ਉਹ ਨੁਕਸਾਨ ਭਰ ਦੇਣਗੇ ਠੀਕ ਹੈ ਨਹੀਂ ਤੇ ਜਿਹੜੀ ਕਾਨੂੰਨੀ ਅਨੁਸਾਰ ਕਾਰਵਾਈ ਬਣੇਗੀ ਉਹੀ ਕਰਾਂਗੇ ਜੀ